ਹੈਗਾ ਕਿ ਅ, ਮਾਨਯੋਗ ਸੀਐਮ ਸਾਹਿਬ ਪੰਜਾਬ, ਡੀਜੀਪੀ ਸਾਹਿਬ ਪ- ਅ, ਅ, ਪੰਜਾਬ ਦੇ ਨਿਰਦੇਸ਼ਨ ਹੇਠ ਜਿਹੜਾ ਆਪਰੇਸ਼ਨ ਪ੍ਰਹਾਰ, ਜਿਹੜਾ ਕਿ ਮਾੜੇ ਅਨਸਰਾਂ ਦੇ ਖਿਲਾਫ, ਜਿਹੜੇ ਬੈਡ ਐਲੀਮੈਂਟਸ ਦੇ ਖਿਲਾਫ ਅ, ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ। ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਉਸੀ ਸੀਰੀਜ਼ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਵੱਲੋਂ ਵੀ ਬੜਾ ਹੀ ਇਫੈਕਟਿਵ ਐਕਸ਼ਨ ਜਿਹੜਾ ਹੈਗਾ ਸਾਹਮਣੇ ਆਇਆ ਹੈਗਾ। ਕੱਲ੍ਹ ਲਗਭਗ ਅਸੀਂ ਚਾਲੀ ਦੇ ਕਰੀਬ ਜਿਹੜੇ ਹੈਗੇ ਅ, ਜਿਹੜੇ ਜਿਹਨੂੰ ਕਹਿੰਦੇ ਆ ਬਦਮਾ ਬਦਮਾਸ਼ ਅਤੇ ਜਿਹੜੇ ਵਾਂਟਡ ਜਿਹੜੇ ਕ੍ਰਿਮੀਨਲ ਹੈਗੇ, ਉਹ ਅੜੀ ਅ, ਜਿਹੜੇ ਹੈਗੇ ਅਰੈਸਟ ਕੀਤੇ ਸੀਗੇ। ਅੱਜ ਵੀ ਅਰਲੀ ਮਾਰਨਿੰਗ ਜਿਹੜੀ ਸਾਡੀ ਵੱਖ-ਵੱਖ ਰੇਡਾਂ ਪਾਰਟੀਆਂ ਨੇ under the supervision of gazetted officers ਅਤੇ ਜਿਹੜੇ ਹੈਗੇ ਸਾਡੇ ਅ, ਇਹਦੇ 'ਚ ਅਸੀਂ ਅ, ਜ- ਲਗਭਗ ਨੱਬੇ ਦੇ ਅਰਾਊਂਡ ਜਿਹੜੀ ਹੈਗੀ ਟੀਮਾਂ ਅ, ਅੱਜ ਬਣੀਆਂ ਸੀਗੀਆਂ ਐਂਡ ਕੱਲ੍ਹ ਵੀ ਲਗਭਗ ਮੋਰ ਦੈਨ ਹੰਡਰਡ ਦੇ ਅਰਾਊਂਡ ਜਿਹੜੀ ਟੀਮਾਂ ਬਣੀਆਂ ਸੀਗੀ। ਤਾਂ ਸਾਡੀ ਟੀਮਾਂ ਵੱਲੋਂ ਵੱਖ-ਵੱਖ ਕੋਆਰਡੀਨੇਟਡ ਐਫਰਟ ਕਰਕੇ ਜਿਹੜਾ ਹੈਗਾ ਅੱਜ ਵੀ ਲ- ਲਗਭਗ ਅ, ਚਾਲੀ ਤੋਂ ਵੱਧ ਜਿਹੜੇ ਹੈਗੇ ਬਦਮਾਸ਼ਾਂ ਨੇ ਉਹ ਜਿਹੜਾ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਹੈਗਾ। ਇੱਕ ਅ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਅ, ਗੁਰਦਾਸਪੁਰ ਪੁਲਿਸ ਵੱਲੋਂ ਦੋ ਮੇਜਰ ਆਪਰੇਸ਼ਨ ਜਿਹੜੇ ਹੈਗੇ ਉਹ ਹੋਏ ਹੈਗੇ, ਜਿਹਦੇ 'ਚ ਇੱਕ ਅ, ਗੁੰਮਨ ਕਲਾਂ ਥਾਣੇ ਦੇ ਵਿੱਚ ਅਸੀਂ ਪੰਜ ਪੀ ਐਕਸ ਫਾਈਵ ਜਿਹੜੀ ਪਿਸਟਲਸ ਅਲੋਂਗ ਵਿਦ ਸੱਤ ਮੈਗਜ਼ੀਨਸ ਜਿਹੜੀ ਉਹ ਇੱਕ ਅ, ਅਰਸ਼ਦੀਪ ਨਾਮ ਦੇ ਇੱਕ ਜੇ ਇੱਕ ਵਿਅਕਤੀ ਹੈ, ਮੁਲਜ਼ਮ ਹੈ, ਉਹਦੇ ਤੋਂ ਜਿਹੜੀ ਹੈਗੀ ਉਹ ਰਿਕਵਰ ਕੀਤੀ ਹੈਗੀ। ਤੋਂ ਇਹਦੇ 'ਚ ਅਸੀਂ ਇੱਕ ਮੇਜਰ ਜਿਹੜਾ ਹੈਗਾ ਨੈਟਵਰਕ ਹੈਗਾ ਇਲੀਗਲ ਪਿਸਟਲਸ ਦਾ, ਕ੍ਰੋਸ ਬਾਰਡਰ ਪਿਸਟਲ ਨੈਟਵਰਕ ਹੈ, ਉਹ ਅਸੀਂ ਬਸਟ ਕੀਤਾ ਹੈਗਾ। ਇਹਦੇ ਇਲਾਵਾ ਜਿਹੜੇ ਲਾਸਟ ਸਾਲ ਦਸੰਬਰ ਦੇ ਮਹੀਨੇ 'ਚ ਐਂਡ 'ਚ ਜਿਹੜੀ ਹੈਗੀ ਛੱਬੀ ਤਰੀਕ ਨੂੰ ਜਿਹੜੀ ਫਾਇਰਿੰਗ ਹੋਈ ਸੀਗੀ, ਉਹਦੇ 'ਚ ਵੀ ਜਿਹੜੇ ਹੈ ਮੁਲਜ਼ਮ ਹੈ, ਉਹ ਦੋਨੋਂ ਮੁਲਜ਼ਮ ਅ, ਸਮੇਤ ਵੈਪਨ ਅਤੇ ਜਿਹੜੇ ਹੈਗੇ ਵਹੀਕਲ ਦੇ ਸਮੇਤ ਗ੍ਰਿਫਤਾਰ ਕਰ ਲਏ ਹੈਗੇ। ਉਹਦੇ ਅ, ਉਹਦੇ ਤੋਂ ਵੀ ਵੈਪਨ ਰਾਉਂਡਸ ਦੇ ਇਲਾਵਾ ਜਿਹੜਾ ਹੈਗਾ ਪੰਜ ਸੌ ਵੀਹ ਗ੍ਰਾਮ ਜਿਹੜੀ ਹੈਗੀ ਹੈਰੋਇਨ ਦੀ ਜਿਹੜੀ ਕਮਰਸ਼ੀਅਲ ਕੁਆਂਟੀਟੀ ਹੈ, ਉਹ ਵੀ ਰਿਕਵਰੀ ਹੋਈ ਹੈ। ਤੋਂ ਲਗਾਤਾਰ ਜਿਹੜਾ ਹੈਗਾ ਅ, ਪੰਜਾਬ ਪੁਲਿਸ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ਨ ਹੇਠ ਲਗਾਤਾਰ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਜਿਹੜਾ ਹੈਗਾ ਅ, ਕਰ ਰਹੀ ਹੈਗੀ। ਛੱਬੀ ਜਨਵਰੀ ਨੂੰ ਲੈ ਕੇ ਵੀ ਅਸੀਂ ਜਿਹੜਾ ਹੈਗਾ ਪੂਰੇ ਅਲਰਟ ਹੈਗੇ।
ਸਰ, ਛੱਬੀ ਜਨਵਰੀ ਨੂੰ ਲੈ ਕੇ ਕੀ ਪੁਖਤਾ ਪ੍ਰਬੰਧ ਕੀਤੇ ਜਾ
ਇੱਕ ਸਰ ਸੁਨਿਆਰੇ ਵਾਲਾ ਜਿਹੜਾ ਹੋਇਆ ਸੀ।
ਕਿੰਨੀ ਦੇਰ ਵਾਸਤੇ ਚਲਾਇਆ ਗਿਆ?
ਰਹੇ ਨੇ?
ਹਾਂਜੀ।
ਕਿੰਨੀ ਦੇਰ ਵਾਸਤੇ ਹੈ ਜਿਹੜਾ ਮਿਸ਼ਨ ਹੈ?
ਦੇਖੋ ਉਹ ਚ- ਦੇਖੋ ਅ, ਲਗਾਤਾਰ ਜਿਹੜਾ ਪੁਲਿਸ ਦਾ ਐਕਸ਼ਨ ਹੈ ਉਹ ਜਾਰੀ ਰਹੂਗਾ। ਦੇਖੋ, ਛੱਬੀ ਜਨਵਰੀ ਨੂੰ ਲੈ ਕੇ ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ ਇੱਥੇ ਅ, ਜਿਹੜਾ ਜ਼ਿਲ੍ਹਾ ਪੱਧਰੀ ਸਮਾਰੋਹ ਜਿਹੜਾ ਹੈਗਾ ਗਵਰਨਮੈਂਟ ਕਾਲਜ ਦੇ ਵਿੱਚ ਹੋਣਾ ਹੈਗਾ, ਉਹਨੂੰ ਲੈ ਕੇ ਦੇਖਦੇ ਹੋਏ ਸਾਡੇ ਜਿਹੜੇ ਅਰੇਂਜਮੈਂਟ ਆਲਰੇਡੀ ਇਨ ਪਲੇਸ ਹੈਗੇ। ਸਾਡੀ ਵੱਖ-ਵੱਖ ਜਿਹੜੀ ਚੈਕਿੰਗ ਜਿਹੜੀ ਹੈਗੀ ਉਹ ਚੱਲ ਰਹੀ ਹੈਗੀ। ਸਾਡੇ ਵੱਲੋਂ ਨਾਕਾਜ਼ ਵੀ ਇਨ ਪਲੇਸ ਕੀਤੇ ਹੋਏ ਹੈਗੇ। ਅ, ਮਾਨਯੋਗ ਸਪੈਸ਼ਲ ਡੀਜੀ ਸਾਹਿਬ ਵੱਲੋਂ ਅ, ਜਿਹੜੇ ਬਾਹਰੋਂ ਫੋਰਸ ਵੀ ਸਾਨੂੰ ਪ੍ਰੋਵਾਈਡ ਕੀਤੀ ਹੈ। ਤਾਂ ਸਾਡੇ ਅ, ਜਿਹੜੇ ਪੁਖਤਾ ਜਿਹੜੇ ਪ੍ਰਬੰਧ ਪੂਰੇ ਪੂ- ਹੈਗੇ। ਬਾਕੀ ਅਸੀਂ ਅ, ਅ, ਪੂਰੀ ਜਿਹੜੇ ਹੈਗੇ ਅਲਰਟਨੈਸ ਮੇਨਟੇਨ ਕੀਤੀ ਹੋਈ ਹੈਗੀ। ਸਾਡੇ ਵੱਲੋਂ ਵੀ, ਗਜ਼ਟਿਡ ਅਫਸਰਸ ਵੱਲੋਂ ਵੀ, ਐਸਪੀ ਸਾਹਿਬ ਵੱਲੋਂ ਵੀ ਜਿਹੜਾ ਲਗਾਤਾਰ ਜਿਹੜੀ ਹੈਗੀ ਇਹਨਾਂ ਦੀ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈਗੀ।